ਅੱਜ ਪਿੰਡ ਜੌੜ ਸਿੰਘ ਵਾਲਾ ਵਿਖੇ ਜੀ ਕਿਸਾਨਾਂ ਨੂੰ ਮੀਟਿੰਗ ਦੌਰਾਨ ਬੂਟੇ ਵੰਡੇ ਗਏ ਜੀ। ਤੇ ਜਿਹੜੀ ਇਹ ਤੁਸੀਂ ਨਰਸਰੀ ਦੇਖ ਸਕਦੇ ਆ ਜੀ, ਜਿਹੜੀ ਇੱਥੇ ਨਰਸਰੀ ਖੁੱਲੀ ਆ ਜੀ, ਬਿਲਕੁਲ ਘੱਟ ਰੇਟਾਂ ਤੇ ਜਿਹੜੇ ਬਹੁਤ ਵਧੀਆ ਤੇ ਤਿਆਰ ਕੀਤੇ ਬੂਟੇ ਮਿਲਦੇ ਆ ਜੀ। ਤੁਸੀਂ ਜਦੋਂ ਵੀ ਬਾਈ ਜੀ ਚਾਹੋ ਇੱਥੋਂ ਲਿਜਾ ਸਕਦੇ ਆ ਜੀ। ਤੇ ਵੇਖੋ ਜਿਹੜੇ ਕਿੰਨੇ ਕਿਸਾਨ ਆ ਜਿਨ੍ਹਾਂ ਨੂੰ ਇੱਥੋਂ ਵਧੀਆ ਚੰਗੀ ਨਸਲ ਦੇ ਜਿਹੜੇ ਬੂਟੇ ਕੁਆਲਿਟੀਦਾਰ ਆ ਉਹ ਦਿੱਤੇ ਗਏ ਆ ਜੀ। ਤੇ ਜਿਹੜਾ ਇਹ ਵੀਰ ਮਾਲੀ ਆ ਜੀ, ਇਹ ਬੂਟੇ ਕਲਕੱਤਾ, ਯੂਪੀ, ਅਲੱਗ-ਅਲੱਗ ਸਟੇਟਾਂ ਤੋਂ ਇਹ ਵੀਰ ਚੰਗੇ ਚੰਗੇ ਬੂਟੇ ਮੰਗਵਾਉਂਦਾ ਵੀ ਹੈ ਤੇ ਆਪ ਵੀ ਪਿਉਂਤ ਕਰਦਾ ਹੈ ਜੀ। ਬਾਕੀ ਇਹ ਜਿਹੜੇ ਬੂਟੇ ਆ, ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਇਕਾਈ ਪ੍ਰਧਾਨ ਬਲਜੀਤ ਸਿੰਘ ਜੀ, ਗੁਰਜੰਟ ਸਿੰਘ ਜੀ ਪ੍ਰਧਾਨ ਸਾਹਿਬ, ਮੀਤ ਪ੍ਰਧਾਨ, ਤੇ ਸ੍ਰੀ ਦਰਬਾਰ ਸਾਹਿਬ ਦੇ ਜੋ ਅਰਦਾਸ ਕਰਦੇ ਆ ਜੀ ਮੁੱਖ ਸੇਵਾਦਾਰ ਸਰਦਾਰ ਕੁਲਵਿੰਦਰ ਸਿੰਘ ਜੀ ਜੌੜ ਸਿੰਘ ਵਾਲੇ, ਉਹਨਾਂ ਨੇ ਆਪਣੇ ਹੱਥਾਂ ਨਾਲ ਕਿਸਾਨਾਂ ਨੂੰ ਬੂਟੇ ਦਿੱਤੇ ਤੇ ਸਾਰਿਆਂ ਨੂੰ ਅਪੀਲ ਕੀਤੀ ਆ ਵੀ ਜਿਹੜਾ ਵੀ ਕੋਈ ਨੇੜੇ ਤੇੜੇ ਪਿੰਡ ਲੱਗਦਾ ਹੈ ਜੀ, ਜੇ ਕਿਸੇ ਵੀ ਪ੍ਰਕਾਰ ਦਾ ਕੋਈ ਬੂਟੇ ਜਾਂ ਬਾਗ ਕੁਝ ਵੀ ਲਵਾਉਣਾ ਹੋਵੇ ਤੇ ਇਸ ਵੀਰ ਦਾ ਤੁਹਾਨੂੰ ਨੰਬਰ ਵੀ ਅਸੀਂ ਦੱਸਦੇ ਹਾਂ ਵੀ ਉਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਜੀ। ਨਾਲ ਸਹਿਯੋਗ ਦਿੱਤਾ ਬਾਈ ਅਮਨ ਸਿੰਘ ਨੇ। ਤੇ ਜੇ ਗੱਲ ਕਰੀਏ ਤਾਂ ਬਾਈ ਜੀ ਬੜੀ ਦੂਰੋਂ ਦੂਰੋਂ ਇੱਥੇ ਜਿਹੜੇ ਕਿਸਾਨ ਪਹੁੰਚੇ ਸੀ। ਇੱਕ ਪਿੰਡ ਦਾ ਤਾਂ ਬਾਈ ਜੀ ਆਪਾਂ ਜੇ ਨਾਂ ਨਹੀਂ ਲੈ ਸਕਦੇ, ਪੂਰੇ ਜਥੇਬੰਦੀ ਦੇ ਇੱਕ ਇੱਕ ਦੋ ਦੋ ਬੰਦੇ ਬਾਈ ਜੀ ਜਿਹੜੀ ਮੀਟਿੰਗ ਦੌਰਾਨ ਪਹੁੰਚੇ ਆ ਜੀ। ਤੇ ਇਹ ਸਾਰੇ ਬੂਟੇ ਦੇਖ ਲਓ ਤੁਸੀਂ ਨਸਲ ਦੇ ਜਿਹੜੇ ਵੰਡੇ ਜਾ ਰਹੇ ਆ ਜੀ। ਤੇ ਬਾਕੀ ਕਰੋ ਵੀਡੀਓ।
ਅਸੀਂ ਜੀਓ ਆਇਆਂ ਕਹਿੰਦੇ ਆ, ਦੋ ਸੌ ਰੁਪਇਆ ਉਹਨਾਂ ਵੱਲੋਂ ਜਥੇ ਦੇ ਪਿਆਰ ਵਿੱਚ ਭੇਜਿਆ ਗਿਆ ਹੈ। ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। ਮੇਰਾ ਛੋਟਾ ਵੀਰ ਵੀਰ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ ਤੇ ਜ਼ਿੰਮੇਵਾਰੀ ਅਸੀਂ ਉਹਨਾਂ ਨੂੰ ਦਿੰਦੇ ਹਾਂ।
ਵੀਡੀਓ ਬਣਾਉਂਦੀ ਤੁਹਾਡੀ।
ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਜਥੇ ਦੇ ਪਿਆਰ ਵਿੱਚ ਆਇਆ। ਵਾਹਿਗੁਰੂ ਚੜ੍ਹਦੀ ਕਲਾ ਕਰਨ।
ਮਨਜਿੰਦਰ ਸਿੰਘ, ਕਿਵੇਂ ਦੀ ਲੱਗੀ ਨਰਸਰੀ ਭਾਈ ਨੇ ਬਣਾਈ ਆ?
ਬਿਲਕੁਲ ਵਧੀਆ ਤੇ
ਕਹਿੰਦਾ ਹਰ ਇੱਕ ਕੁਆਲਿਟੀ ਵੇਲਾ ਕਿੰਨਾ ਡੱਬੇ ਡੁੱਬੇ ਲਾ ਗਏ ਨਾ, ਸਿਰਾ ਕੀਤਾ ਪਿਆ।
ਹਾਂ ਹਾਂ ਹਰੇਕ ਨੂੰ ਰੁੱਖ ਲਾਉਣੇ ਚਾਹੀਦੇ ਆ, ਲਾਉਣੀ ਚਾਹੀਦੀ ਆ, ਇਹਦੇ ਨਾਲ ਹੀ ਹਵਾ ਪਾਣੀ ਸ਼ੁੱਧ ਹੋਊਗਾ।
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ, ਰੁੱਖ ਲਾਉਣੇ ਚਾਹੀਦੇ ਆ ਜੀ। ਤੇ ਬਾਈ ਦੀ ਤੇਰੀ ਨਰਸਰੀ ਆ ਭਾ ਉਰੇ ਤੇ ਆ, ਤੇ ਕਿਵੇਂ ਦੀ ਕੁਆਲਿਟੀ ਦੀ ਚੀਜ਼ ਦਿੰਨਾ ਭਾਊ?
ये सारी क्वालिटी मिलेगी, बढ़िया क्वालिटी के बूटे रख रखे हैं अपने पास। कोई भी चीज़ हो, अमरूद हो, अनार हो, मौसमी हो, किन्नू हो, संतरा हो, बाकी पूरी गारंटी मिलेगी बूटे की। सूख जाए दोबारा लगा के देंगे, जब तक फ्रूट आए पूरी देखभाल करेंगे।
ਬਿਲਕੁਲ ਬਿਲਕੁਲ, ਗਰੰਟੀਦਾਰ ਹੈ ਨਾ। ਤੇ ਫੋਨ ਨੰਬਰ ਕੀ ਆ ਤੇਰਾ ਜੇ ਕਿਸੇ ਨੇ?
मेरा नंबर है contact number nine zero four one double two six four seven zero. Dinesh Kumar नाम है मेरा मालिक।
ਤੇ ਗੁਰਦੁਆਰਾ ਸਾਹਿਬ ਬਾਬਾ ਰਾਜੇ ਰਾਮ ਜੋੜ ਸਿੰਘ ਵਾਲਾ ਵਿਖੇ ਜੀ ਪਹੁੰਚੋ ਤੇ ਦਰਸ਼ਨ ਦਿਓ ਬਾਈ ਜੀ।
ਗੁਰਦੁਆਰਾ ਸਾਹਿਬ ਧੰਨ ਬਾਬਾ ਰਾਜਾ ਪਿੰਡ ਜੋੜ ਸਿੰਘ ਵਾਲਾ
ਹਰ ਇੱਕ ਹੀ ਚੀਜ਼ ਵੇਖੋ ਕੁਆਲਿਟੀ ਦੀ ਆ, ਕੱਲਾ ਕੱਲਾ ਨਿੰਬੂ ਤੁਹਾਨੂੰ ਦਿਖਾਇਆ ਤੇ ਮੋਰ ਪੰਖੀ ਆ ਬਾਈ ਜੀ।
ਮੈਂ ਲਾਈ ਹੈ ਬਗੀਚੀ।
ਮੋਰ ਪੰਖੀਆ ਤੇ ਕਿਹੜੀ ਕਿਹੜੀ ਚੀਜ਼ ਆ? ਖਜੂਰ ਖਜਾਰ ਦੱਸੀ ਆ ਥੋੜਾ ਜਿਹਾ ਚਾਰ ਸਾਰੀ ਕੁਆਲਿਟੀ ਮਿਲੂਗੀ।
ਸਾਰੇ quality ਮਿਲੇਗੀ। फूल वाले मिलेंगे, फल वाले मिलेंगे, सौ पीस वाले मिलेंगे, सारी जो भी क्वालिटी है सारे बूटे मिलेंगे।
ਬਿਲਕੁਲ ਜੀ ਬਿਲਕੁਲ।
और जायज रेट पे बिल्कुल।
ਜਾਇਜ਼ ਰੇਟ ਤੇ ਨਾ।
पचास रुपए से बूटा स्टार्टिंग है।
ਸਟਾਰਟਿੰਗ ਸੇ ਵਧੀਆ ਕੁਆਲਿਟੀ ਦਾ।
बिल्कुल। बढ़िया क्वालिटी।
ਪੰਜਾਹ ਰੁਪਏ ਤੋਂ ਸਟਾਰਟਿੰਗ ਆ ਬਾਈ ਜੀ ਕੁਆਲਿਟੀ। ਚਲੋ ਜੀ ਚਲੋ। ਕੁਆਲ ਬਿਲਕੁਲ ਜੀ ਬਿਲਕੁਲ।
सारी क्वालिटी मिलेगी अपने पास। जितने भी सारे बूटे हैं सारी क्वालिटी मिलेगी फ्रूट।
ਠੀਕ ਹੈ ਜੀ, ਠੀਕ ਆ। ਦੇਖੋ ਜੀ ਇਹ ਵੀਰ।
पार्क फूल का भी काम करते हैं, गार्डन बनाने का।
ਹਾਂਜੀ।
सारी चीज।
ਅੱਛਾ, ਜੇ ਕਿਸੇ ਨੇ ਘਰ ਮੇ ਜੈਸੇ ਰੁੱਖ ਲਾ ਲੈਂਦੇ ਆ ਜੀ, ਰੁੱਖ ਉਹਨਾਂ ਨੂੰ ਕੱ- ਕੱਟਣ ਵਾਸਤੇ ਉਹ ਵੀ
अपना माली परमानेंट काम बांध लेते हो।
ਵੀ ਗੋਲ ਕਰਨਾ ਹੋਗਾ ਨਾ ਪੂਰਾ ਜ਼ਿੰਮੇਵਾਰੀ ਦੇ ਨਾਲ।
जिम्मेदारी होती है, गोड़ी गाड़ी देनी, बूटों में देखभाल करनी पूरी।
ਹਾਂਜੀ ਹਾਂਜੀ।
कोई दिक्कत नहीं आएगी बिल्कुल, दवा दवा भी पाते हैं।
ਬਿਲਕੁਲ ਜੀ ਬਿਲਕੁਲ। ਠੀਕ ਆ ਜੀ।
फ्री आएगी।
ਠੀਕ ਆ ਜੀ, ਕਰੋ ਵੀਡੀਓ ਸ਼ੇਅਰ, ਬਾਕੀ ਦੂਰ ਤੱਕ ਤੁਹਾਨੂੰ ਦਿਖਾ ਦਿੰਦੇ ਆ ਵੀ ਨਜ਼ਰ ਮਾਰ ਲਓ। ਜੋੜ ਸਿੰਘ ਵਾਲਾ ਗੁਰਦੁਆਰਾ ਸਾਹਿਬ ਬਾਬਾ ਰਾਜੇ ਰਾਮ ਦੇ ਜੀ, ਤੇ ਕਰੋ ਸੰਪਰਕ ਬਾਈ ਜੀ ਭਰਾ ਦੇ ਨਾਲ ਤੇ ਕਰੋ ਵੀਡੀਓ ਸ਼ੇਅਰ।
एक महीने बाद गड्डी आ जानी कलकत्ते वाली।
हाँ जी।
बूटे बद्दू आ रहे हैं।
और भी आ रहे हैं, बाहर से मंगवाते हैं?
बाहर से, हाँ, कलकत्ते से बूटे आते हैं।
वाह जी।
कलकत्ता, सहारनपुर।
यूपी से।
हाँ, काफी जगह से बूटे आते हैं जी।
ਬਿਲਕੁਲ ਜੀ ਬਿਲਕੁਲ। ਠੀਕ ਬਿਲਕੁਲ ਜੀ ਬਿਲਕੁਲ।
पूरी गारंटी मिलेगी।
ਓਕੇ ਵੀਰ ਜੀ, ਤੇਰਾ ਮਸ਼ਹੂਰੀ ਕਰ ਦਿਆ ਬਾਈ ਜੀ, ਨੰਬਰ ਵੀ ਤੇਰਾ, ਕੰਟੈਕਟ ਨੰਬਰ ਵੀ ਤੇਰਾ ਦੇ ਦੇਂਗੇ ਉੱਪਰ, ਤੇ ਜ਼ਿਆਦਾ ਸੇ ਜ਼ਿਆਦਾ ਕਰੋ ਵੀਡੀਓ ਸ਼ੇਅਰ।
करो करो।
ਬਹੁਤ ਸੋਹਣੀ ਚੜ੍ਹਦੀ ਕਲਾ ਵੀਰ ਜੀ, ਕਰੋ ਵੀਡੀਓ ਸ਼ੇਅਰ। ਧੰਨਵਾਦ ਜੀ। ਹਾਂਜੀ ਦੋਸਤੋ, ਕੱਲ ਜੋੜ ਸਿੰਘ ਵਾਲੇ ਪਿੰਡ ਵਿਖੇ ਜੀ ਮੀਟਿੰਗ ਕਰਾਈ ਤੇ ਵੀਰਾਂ ਨੇ ਮੀਟਿੰਗ ਦੌਰਾਨ ਬੂਟੇ ਵੰਡੇ ਜੀ। ਉਹਨਾਂ ਇੱਕ ਇੱਕ ਨਿੰਬੂ ਦਾ ਬੂਟਾ ਸਾਰਿਆਂ ਨੂੰ ਦਿੱਤਾ, ਪਰ ਆਪਣੇ ਨਾਲ ਪਿਆਰ ਥੋੜਾ ਜਿਹਾ, ਕਿਉਂਕਿ ਇੱਕ ਵੀਡੀਓ ਆਪਾਂ ਉਹਦੀ ਮਸ਼ਹੂਰੀ ਕੀਤੀ ਸੀ ਭਰਾ ਦੀ ਜਿੰਦੀ ਨਰਸਰੀ ਆ, ਉਹਨੇ ਇੱਕ ਬੂਟਾ ਆਪਾਂ ਨੂੰ ਵੱਧ ਦਿੱਤਾ ਤੇ ਸਾਡੀ ਮਾਤਾ ਨੇ ਲਾਇਆ। ਕਹਿੰਦਾ ਵੀ ਮਾਤਾ ਦੀ ਵੀ ਯਾਦ, ਕਿਉਂਕਿ ਜੋੜ ਸਿੰਘ ਵਾਲਿਆਂ ਨੂੰ ਤਾਂ ਅਸੀਂ ਯਾਦ ਕਰਨਾ ਹੀ ਕਰਨਾ ਜਦੋਂ ਬੂਟਾ ਦੇਖ ਲਿਆ। ਤੇ ਆਹ ਬੂਟਾ ਸਾਡੀ ਮਾਤਾ ਨੇ ਲਾਇਆ ਵੀ ਰਹਿੰਦੀ ਦੁਨੀਆ ਤੱਕ ਭਾਊ ਜੀ ਯਾਦ ਰਹੂਗਾ। ਹਰ ਇੱਕ ਨੂੰ ਬਾਈ ਜੀ ਇੱਕ ਇੱਕ ਦੋ ਦੋ ਬੂਟੇ ਹਰ ਇੱਕ ਨੂੰ ਲਾਉਣੇ ਚਾਹੀਦੇ ਆ ਵੀ ਜ਼ਿੰਦਗੀ 'ਚ ਬੰਦਾ ਆਪਣੇ ਚਲੋ ਮਾਪਿਆਂ ਨੂੰ ਯਾਦ ਕਰਦਾ ਰਹੇ। ਹੁਣ ਆਪਾਂ ਜਿੰਨਾ ਚਿਰ ਵੀ ਲੰਮਾ, ਕਿਉਂਕਿ ਜਦੋਂ ਮਾਪਿਓ ਕੋਈ ਬੂਟਾ ਲਾਉਂਦਾ ਨਾ ਮਾਤਾ ਪਿਤਾ, ਤੇ ਸੋਚਦਾ ਬਾਈ ਜੀ ਰਹਿੰਦੀ ਦੁਨੀਆ ਤੱਕ ਨਿਸ਼ਾਨੀ ਰੱਖਾਂ। ਇਹਦੇ ਨਾਲ ਨਾਲੇ ਤਾਂ ਆਪਣਾ ਵਾਤਾਵਰਨ ਜਿਹੜਾ ਪ੍ਰਦੂਸ਼ਣ ਹੋ ਰਿਹਾ ਜੀ, ਉਹ ਤੋਂ ਆਪਾਂ ਬਚ ਸਕਦੇ ਹਾਂ ਜੀ। ਤੇ ਬਾਕੀ ਮੈਂ ਧੰਨਵਾਦ ਕਰਦਾ ਜਿਹੜੇ ਉੱਥੇ ਪਹੁੰਚੇ ਜੀ, ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ, ਨਾਲ ਜਿਹੜੇ ਦਰਬਾਰ ਸਾਹਿਬ ਤੋਂ ਸੇਵਾਦਾਰ ਹੈ ਜੀ, ਮੁੱਖ ਸੇਵਾਦਾਰ ਆ ਜੀ, ਅਰਦਾਸ ਕਰਦੇ ਆ ਦਰਬਾਰ ਸਾਹਿਬ ਤੋਂ, ਆਮ ਸੁਣਦੇ ਆ ਜੀ, ਸਰਦਾਰ ਕੁਲਵਿੰਦਰ ਸਿੰਘ ਜੀ। ਉਹਨਾਂ ਨੇ ਆਪਣੇ ਹੱਥਾਂ ਨਾਲ ਤੇ ਨਾਲ ਹੋਰ ਵੀ ਜਥੇਬੰਦੀ ਦੇ ਆਗੂ ਜਿੰਨੇ ਸੀ, ਉਹਨਾਂ ਨੇ ਆਪਦੇ ਬਲਜੀਤ ਸਿੰਘ ਹੋਣੀ ਹੋ ਗਏ, ਗੁਰਜੰਟ ਸਿੰਘ, ਨਰਵੈਲ ਸਿੰਘ, ਸਾਰੇ ਵੀਰਾਂ ਦਾ ਸਹਿਯੋਗ ਦੇ ਨਾਲ ਬਾਈ ਜੀ ਇਹ ਬੂਟੇ ਵੰਡੇ ਆ ਨਗਰ ਨੇ। ਚਲੋ ਬਹੁਤ ਸੋਹਣਾ, ਵੱਧ ਤੋਂ ਵੱਧ ਬਾਈ ਜੀ ਸਾਥ ਦਿਆ ਕਰੋ। ਬਾਕੀ ਹੁਣ ਜਿੱਥੇ ਜਿੱਥੇ ਵੀ ਆਪਣੇ ਧਰਨੇ ਲੱਗਣੇ ਆ ਹੁਣ, ਕਿਉਂਕਿ ਜਿੰਨਾ ਵੀ ਆਪਾਂ ਨੂੰ ਇੱਕ ਜਿਹੜੀ ਐਮ ਐਸ ਪੀ ਆ ਉਹਦੇ ਮੁੱਦੇ ਤੇ ਹੋਰ ਵੀ ਬੜੇ ਜਿਹੜੇ ਮੁੱਦੇ ਆ ਜੀ, ਉਸ ਸੰਬੰਧ 'ਚ ਮੀਟਿੰਗ ਹੋਈ ਸੀ। ਬਾਕੀ ਮਾਤਾ ਸਾਡੀ ਦੱਸੂ। ਮਾਤਾ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਚਾਹੀਦੇ ਬੂਟੇ ਲਾਉਣੇ?
ਚਾਹੀਦੇ ਆ ਕਿ ਹੁਣ ਬੂਟੇ।
ਸਾਡੀ ਮਾਤਾ ਤੁਹਾਨੂੰ ਦੱਸੂਗੀ ਜਿਨ੍ਹਾਂ ਦੀ ਯਾਦ ਵਿੱਚ ਅਸੀਂ, ਕਿਉਂਕਿ ਯਾਦ ਨੂੰ ਹਮੇਸ਼ਾ ਹੀ ਤਾਜ਼ਾ ਰੱਖਣ ਲਈ। ਮਾਤਾ ਦੱਸੋ ਕਰਾ, ਬੂਟੇ ਲਾਉਣੇ ਚਾਹੀਦੇ ਆ?
ਲਾਉਣੇ ਚਾਹੀਦੇ, ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ ਕਿ ਆਪਣਾ ਸਾਹ ਹੁਣ ਆਪਣਾ ਸਾਹ ਨਹੀਂ ਨਿਕਲਦਾ। ਜੇ ਆਪਾਂ ਆਲੇ ਦੁਆਲੇ ਆਪਣੇ ਬੂਟੇ ਲੱਗੇ ਹੋਣਗੇ ਤੇ ਆਪਣਾ ਸਾਹ ਸੌਖਾ ਨਿਕਲੂਗਾ।
ਬਿਲਕੁਲ ਜੀ ਬਿਲਕੁਲ, ਵਾਤਾਵਰਨ ਸਾਫ ਸੁਥਰਾ
ਹੈਂ ਵਾਤਾਵਰਨ ਵਧੀਆ ਸਾਫ ਸੁਥਰਾ ਹੋਊਗਾ, ਹਵਾ ਦੇ ਨਾਲ ਹੀ ਆਪਣਾ ਸਾਹ ਚੱਲਦਾ। ਜਦੋਂ ਆਪਾਂ ਨੂੰ ਹਵਾ ਨਾ ਮਿਲੂਗੀ ਕਿਸੇ ਬੰਨੇ ਤਾਂ ਆਪਣਾ ਸਾਹ ਕੀ ਚੱਲਣਾ?
ਬਿਲਕੁਲ
ਉੱਥੋਂ ਤੱਕ ਆਪਾਂ ਤੁਰਦੇ ਆ ਤਾਂ ਆਪਾਂ ਨੂੰ ਸਾਹ ਚੜ੍ਹ ਜਾਂਦਾ ਹੈਂ, ਆਪਾਂ ਘਰਕਣ ਲੱਗ ਪੈਂਦੇ ਆ।
ਬੂਟੇ
ਤੇ ਪ੍ਰੋਬਲਮ ਤੇ ਇਹੋ ਹੀ ਆ ਵੀ ਆਪਾਂ ਨੂੰ ਜਿਹੜੇ ਵੀ ਆਪਾਂ ਨੂੰ ਵਾਤਾਵਰਨ ਵਧੀਆ ਰੱਖਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਠੀਕ ਆ ਕਿ ਨਹੀਂ?
ਵੇਖੇ ਮਾਤਾ ਸਾਡੀ ਨੇ ਦੱਸਿਆ ਵੀ ਸਾਹ ਲੈਣਾ ਵੀ ਦੁਨੀਆ ਤੇ ਔਖਾ ਹੋਇਆ, ਕਿੰਨਾ ਪ੍ਰਦੂਸ਼ਣ, ਕਿੰਨਾ ਧੂਆਂ ਹਨਾ, ਜਿਹੜਾ ਵੱਡੀਆਂ ਵੱਡੀਆਂ ਅਡਾਨੀਆਂ ਅੰਬਾਨੀਆਂ ਦੀਆਂ ਫੈਕਟਰੀਆਂ ਦਾ ਧੂਆਂ, ਕਿਸਾਨਾਂ ਦਾ ਨਹੀਂ, ਅਡਾਨੀਆਂ ਅੰਬਾਨੀਆਂ ਦੀਆਂ ਫੈਕਟਰੀਆਂ ਦਾ ਧੂਆਂ ਕਵਾਂਗੇ, ਕਿਉਂਕਿ ਕਿਹੜੇ ਕਿਹੜੀਆਂ ਜਿਹੜੀਆਂ ਕੰਪਨੀਆਂ ਦਿੱਤੀਆਂ।
ਔਖਾ ਹੋਇਆ। ਥੋੜਾ ਵੀ ਤੁਰੀਦਾ ਉਸੇ ਵੇਲੇ ਸਾਹ ਚੜ੍ਹ ਜਾਂਦਾ, ਕਰਕਣ ਲੱਗ ਪੈਂਦਾ।
ਬਿਲਕੁਲ ਜੀ ਬਿਲਕੁਲ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਧੰਨਵਾਦ।